ਜਿਉਂਦੇ ਜੀ ਤਾਂ sidhu moosewala ਆਪਣੇ ਚਾਹੁਣ ਵਾਲਿਆਂ ਨੂੰ ਗੀਤਾਂ ਦੀ ਕਮੀ ਨਹੀਂ ਸੀ ਆਉਣ ਦਿੰਦਾ, ਪਰ ਇਸ ਦੁਨੀਆ ਤੋਂ ਜਾਣ ਤੋਂ ਬਾਅਦ sidhu moosewala ਦੇ ਗੀਤਾਂ ਲਈ ਚਾਹੁਣ ਵਾਲਿਆਂ ਨੂੰ ਮਹੀਨਿਆਂ ਤੱਕ ਦਾ ਇੰਤਜ਼ਾਰ ਕਰਨਾ ਪੈ ਰਿਹਾ ਹੈ। ਤੇ ਦੋਸਤੋ, ਹੁਣ ਲਗਭਗ ਤਿੰਨ ਸਾਲ ਦੇ ਲੰਮੇ ਸਮੇਂ ਬਾਅਦ sidhu moosewala ਦੀ ਕੋਈ ਈਪੀ ਐਲਬਮ ਆ ਰਹੀ ਹੈ, ਜਿਸ ਦਾ ਖੁਲਾਸਾ ਖੁਦ sidhu moosewala ਦੇ ਮਾਤਾ ਚਰਨ ਕੌਰ ਨੇ ਕੀਤਾ ਹੈ। ਇਸ ਈਪੀ ਵਿੱਚ ਚਾਰ ਤੋਂ ਪੰਜ ਗੀਤ ਹੋ ਸਕਦੇ ਹਨ ਤੇ ਦੱਸਿਆ ਜਾ ਰਿਹਾ ਹੈ ਕਿ ਜੇਬੀ ਪ੍ਰੋਡਕਸ਼ਨ ਨਾਲ ਇਹ sidhu moosewala ਦੀ ਈਪੀ ਆਵੇਗੀ। sidhu moosewala ਦੇ ਇੱਕ ਫੈਨ ਪੇਜ ਨੇ ਪੋਸਟ ਸ਼ੇਅਰ ਕੀਤੀ ਸੀ ਕਿ ਇਸ ਸਮਰ sidhu moosewala ਦੇ ਜਨਮ ਦਿਨ ਤੇ ਗਿਆਰਾਂ ਜੂਨ ਨੂੰ ਈਪੀ ਆਵੇਗੀ, ਤਾਂ ਇਸ ਪੋਸਟ ਥੱਲੇ ਬਹੁਤ ਸਾਰੇ ਫੈਨਾਂ ਨੇ ਕਮੈਂਟ ਕੀਤੇ ਸੀ ਕਿ ਬਾਈ ਤੁਸੀਂ ਕਹਿ ਤਾਂ ਦਿੰਦੇ ਹੋ, ਪਰ ਜਦੋਂ ਇਹ ਈਪੀ ਨਹੀਂ ਆਉਂਦੀ ਤਾਂ ਦਿਲ ਬਹੁਤ ਦੁਖਦਾ ਹੈ। ਇੱਦਾਂ ਹੀ ਇੱਕ ਫੈਨ ਨੇ ਜਦੋਂ ਇਸ ਪੋਸਟ ਤੇ ਕਮੈਂਟ ਕੀਤਾ ਕਿ ਝੂਠ ਮਤ ਬੋਲੋ ਪਲੀਜ਼, ਫਿਰ ਨਹੀਂ ਆਈ ਔਰ ਫੈਨਸ ਦੁਖੀ ਹੋ ਜਾਤੇ ਹੈਂ। ਤੇ ਦੋਸਤੋ, ਇਸ ਕਮੈਂਟ ਦਾ ਜਵਾਬ ਮਾਤਾ ਚਰਨ ਕੌਰ ਨੇ ਵੀ ਦਿੱਤਾ ਹੈ। ਮਾਤਾ ਚਰਨ ਕੌਰ ਨੇ ਲਿਖਿਆ ਕਿ ਪੱਕਾ ਆਵੇਗੀ ਬੇਟਾ। ਮਾਤਾ ਚਰਨ ਕੌਰ ਦੇ ਇਸ ਕਮੈਂਟ ਤੋਂ ਇਸ ਗੱਲ ਤੇ ਤਾਂ ਮੋਹਰ ਲੱਗ ਗਈ ਹੈ ਕਿ sidhu moosewala ਦੀ ਈਪੀ ਐਲਬਮ ਜ਼ਰੂਰ ਆਵੇਗੀ ਤੇ ਲੰਮੇ ਸਮੇਂ ਬਾਅਦ ਫੈਨਾਂ ਨੂੰ sidhu moosewala ਦੇ ਨਵੇਂ ਗੀਤ ਸੁਣਨ ਨੂੰ ਮਿਲਣਗੇ। ਬਾਕੀ ਦੋਸਤੋ, ਇਹ ਕੋਈ ਐਡਿਟ ਕਮੈਂਟ ਨਹੀਂ ਹੈ, ਤੁਸੀਂ ਵੀ ਇਸ ਪੋਸਟ ਤੇ ਜਾ ਕੇ ਮਾਤਾ ਚਰਨ ਕੌਰ ਦਾ ਇਹ ਕਮੈਂਟ ਦੇਖ ਸਕਦੇ ਹੋ।